ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਹੀ ਭੈਣ ਭਰਾ ਤੁਸੀਂ ਤੰਦਰੁਸਤ ਹੋਵੋਗੇ। ਦੋਸਤੋ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ITI Punjab ਦੇ ਵਿੱਚ ਜਿਹੜੇ ਦਾਖਲੇ ਸ਼ੁਰੂ ਹੋ ਚੁੱਕੇ ਹਨ, ਇਹ ਦਾਖਲੇ ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ ਜੀ, ਠੀਕ ਹੈ, ਉਹਦੇ ਬਾਰੇ ਗੱਲ ਕਰਾਂਗੇ ਤੇ ਕੀ ਕੀ ਡਾਕੂਮੈਂਟਸ ਚਾਹੀਦੇ ਨੇ, ਕਦ ਤੱਕ ਤੁਸੀਂ ਫਾਰਮ ਇਹ ਭਰ ਸਕਦੇ ਹੋਗੇ, ਠੀਕ ਹੈ ਜੀ, ਪੂਰੀ ਡਿਟੇਲ 'ਚ ਜਾਣਕਾਰੀ ਦੇਵਾਂਗੇ। ਉਸ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੇਕਰ ਸਬਸਕ੍ਰਾਈਬ ਕੀਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਨਾਲ ਹੀ ਦੋਸਤੋ, ਸਾਡੇ ਫੇਸਬੁੱਕ ਚੈਨਲ ਜੋ ਬਣਿਆ ਹੋਇਆ ਚੈਨਲ Sewak info ਨੂੰ, ਉਹਨੂੰ ਵੀ ਫੋਲੋ ਕਰ ਲਓ ਤੇ ਇੰਸਟਾਗ੍ਰਾਮ ਦੇ ਵਿੱਚ ਵੀ ਤੁਹਾਨੂੰ ਸੇਮ ਨਾਮ ਤੇ Sewak info ਦੇ ਨਾਮ ਤੇ ਮਿਲ ਜੂ, ਉੱਤੇ ਵੀ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ ਤੇ WhatsApp channel ਨਾਲ ਜੁੜ ਸਕਦੇ ਹੋ। ਉਹਦੇ ਲਈ ਤੁਹਾਨੂੰ ਸਰਕਾਰੀਪੋਸਟਾਂ.com ਵੈਬਸਾਈਟ ਤੇ ਜਾ ਕੇ ਵਿਜ਼ਿਟ ਕਰਨਾ ਪਊ, ਉੱਥੇ ਤੁਹਾਨੂੰ ਲਿੰਕ ਮਿਲ ਜਾਣਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਗੱਲ ਕਰਾਂਗੇ ਹੁਣ ਆਪਾਂ ਜੋ, ਹਾਂਜੀ, ਜਿਵੇਂ ਕਿ ਆਪਾਂ ਗੱਲ ਕਰ ਰਹੇ ਹਾਂ ਕਿ ITI Punjab ਦੇ ਵਿੱਚ ਜਿਹੜੀਆਂ ਐਡਮਿਸ਼ਨਾਂ ਸ਼ੁਰੂ ਹੋ ਚੁੱਕੀਆਂ ਹਨ ਜੀ, ITI Punjab ਵਿੱਚ 2024 ਦੀਆਂ, ਠੀਕ ਆ ਜੀ। ਇਹਦੇ ਲਈ ਜਿਹੜੀ ਯੋਗਤਾ ਰੱਖੀ ਗਈ ਆ ITI admission ਲਈ 8ਵੀਂ, 10ਵੀਂ, 12ਵੀਂ ਪਾਸ। ਜੇਕਰ ਤੁਹਾਡੇ 8ਵੀਂ ਪਾਸ ਤਾਂ ਵੀ ਤੁਸੀਂ ਅਪਲਾਈ ਕਰ ਸਕਦੇ ਹੋ, 10ਵੀਂ ਪਾਸ ਤੇ 12ਵੀਂ ਪਾਸ, ਠੀਕ ਆ ਜੀ। ਇਹ ਅਲੱਗ-ਅਲੱਗ ਟ੍ਰੇਡਾਂ ਨੇ ਪੜ੍ਹਾਈ ਦੇ ਹਿਸਾਬ ਨਾਲ। ਉਸ ਤੋਂ ਬਾਅਦ ਜੇ ਗੱਲ ਕਰੀਏ ਨੈਕਸਟ ਜੀ, ਹਾਂਜੀ ਦੋਸਤੋ, ਉਸ ਤੋਂ ਬਾਅਦ ਜੇ ਗੱਲ ਕਰੀਏ ਇਹ ITI Punjab ਦੀ ਰਜਿਸਟ੍ਰੇਸ਼ਨ ਹੈਗੀ, ਇਹ 2024 ਜਿਹੜੀ ਸ਼ੁਰੂ ਹੋ ਚੁੱਕੀ ਹੈ। ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ ਵੀ ਪੰਜਾਬ ਦੇ ਵਿੱਚ ਜਿਹੜੀ ਰਜਿਸਟ੍ਰੇਸ਼ਨ ਹੈ ਜੀ 2024 ਦੀ ਸ਼ੁਰੂ ਹੋ ਚੁੱਕੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਨੈਕਸਟ ਗੱਲ ਕਰਦੇ ਆਂਗੇ, ਨੋਟ: ਵਿਦਿਆਰਥੀ 8ਵੀਂ, 10ਵੀਂ, 12ਵੀਂ ਪਾਸ ਪੰਜਾਬ ਰਾਜ ਨੇ ਫੋਨ ਇਹ ਡਾਕੂਮੈਂਟਸ ਜਿਹੜੇ ਨਾਲ ਲੈ ਕੇ ਆਉਣੇ ਫਾਰਮ ਭਰਨ ਲਈ, ਯਾਨੀ ਕਿ ਉਹਨਾਂ ਕੋਲੇ 8ਵੀਂ, 10ਵੀਂ, 12ਵੀਂ ਦਾ, 8ਵੀਂ ਦਾ ਨਹੀਂ ਹੈਗਾ, 10ਵੀਂ 12ਵੀਂ ਵੀ ਤੁਸੀਂ ਲਾ ਸਕਦੇ ਹੋਗੇ, ਠੀਕ। ਕਈ ਟ੍ਰੇਡਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਨ੍ਹਾਂ 'ਚ ਯਾਨੀ ਕਿ 8ਵੀਂ ਵਾਲੇ ਲੱਗੂ, ਜਿਵੇਂ ਕਿ ਵੈਲਡਰ, ਠੀਕ ਹੈ ਜੀ, ਉਹ 'ਚ 8ਵੀਂ ਸਰਟੀਫਿਕੇਟ ਮੰਗ ਲੈਂਦੇ ਨੇ। ਇਹਦੇ ਵਿੱਚ ਤੁਸੀਂ ਪੰਜਾਬ ਜਿਹੜਾ ਵੀ ਨਾਲ ਲੱਗੂ ਜਿਹੜਾ ਸਕੈਨ ਹੋ ਕੇ ਓਰੀਜਨਲ ਅਤੇ ਨਾਲ ਤੁਹਾਡਾ ਮੋਬਾਇਲ ਨੰਬਰ ਹੋਣਾ ਚਾਹੀਦਾ ਜੀ। ਉਸ ਤੋਂ ਬਾਅਦ ਜਾਤੀ ਸਰਟੀਫਿਕੇਟ ਹੋਵੇ ਜੀ, ਆਧਾਰ ਕਾਰਡ, ਫੋਟੋ, ਸਾਈਨ ਇਹ ਹੋਣੇ ਚਾਹੀਦੇ ਹਨ ਜੀ। ITI ਵਿੱਚ ਦਾਖਲ ਕਰਨ ਲਈ ਜਿਹੜੇ ਵਿਦਿਆਰਥੀ ਨੂੰ ਮੈਰਿਟ ਦੇ ਆਧਾਰ 'ਤੇ ਜਿਹੜੀ ਟ੍ਰੇਡ ਮਿਲਣੀ ਹੈਗੀ, ਜਿਹੜੀ ਬੱਚੇ ਨੂੰ ਟ੍ਰੇਡ ਮਿਲਣੀ ਹੈ ਉਹ ਮੈਰਿਟ ਦੇ ਆਧਾਰ 'ਤੇ ਮਿਲਣੀ ਹੈ ਜੀ। ਜਿਹੜੀ ਇਹਦੀ ਆਖਰੀ ਮਿਤੀ ਦੀ ਆਪਾਂ ਗੱਲ ਕਰੀਏ, ਆਖਰੀ ਮਿਤੀ ਤੁਸੀਂ ਜੀ 1 ਜੁਲਾਈ 2024 ਤੱਕ ਕੀ ਜਿਹੜੇ ਫਾਰਮ ਭਰ ਸਕਦੇ ਹੋ ਜੀ, ਠੀਕ ਹੈ ਜੀ। ਤਾਂ ਜੇਕਰ ਤੁਸੀਂ ਲਵੇ ਹੋ ਤਾਂ ਸੇਵਕ ਇੰਟਰਨੈਟ ਕੈਫੇ ਬੋਹਾ ਜੀ, ਡਿਸਟ੍ਰਿਕਟ ਮਾਨਸਾ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ, ਠੀਕ ਹੈ ਜੀ। ਜਾਂ ਤੁਸੀਂ ਆਪਣੇ ਨੇੜੇ ਦੇ ਜੋ ਵੀ ਤੁਹਾਡਾ ਕੀ ਆ ਇੰਟਰਨੈਟ ਕੈਫੇ ਆ, ਉੱਥੇ ਜਾ ਕੇ ਅਪਲਾਈ ਕਰ ਸਕਦੇ ਹੋਗੇ। ਨਹੀਂ ਤੁਹਾਨੂੰ ਅਸੀਂ ਦੱਸ ਦਾਂਗੇ ਸਟੈਪ ਬਾਏ ਸਟੈਪ ਤੁਸੀਂ ਆਪਣੇ ਫੋਨ ਦੇ ਵਿੱਚ ਵੀ ਕਿਸ ਤਰ੍ਹਾਂ ਭਰ ਸਕਦੇ ਹੋਗੇ। ਹਾਂਜੀ, ਸਰਕਾਰੀ ਆਈ ਜਿਹੜੇ ਐਡਮਿਸ਼ਨ ਨੇ 2024 ਦੇ ਜਿਹੜੇ ਦਾਖਲੇ ਸ਼ੁਰੂ ਹੋ ਚੁੱਕੇ ਨੇ। ਜਿਹੜੀ ਪਹਿਲੀ ਕਾਉਂਸਲਿੰਗ ਆ ਜੀ, ਉਹ ਹੋਣੀ ਹੈਗੀ 13/6/2024 ਤੋਂ ਲੈ ਕੇ 1 ਜੁਲਾਈ 2024 ਤੱਕ ਜਿਹੜੀ ਤੁਹਾਡੀ ਪਹਿਲੀ ਕਾਉਂਸਲਿੰਗ ਹੋਣੀ ਹੈ, ਠੀਕ ਹੈ ਜੀ। ਤੇ 13 ਜੁਲਾਈ 2024 ਤੋਂ ਲੈ ਕੇ 1 ਜੁਲਾਈ 2024 ਤੱਕ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ, ਨੋਟਾਂ ਡੇਟ ਨੇ ਜਿਹੜੀ ਨੋਟ ਕਰ ਲਓ, ਤੱਕ ਤੁਹਾਡੀ ਜਿਹੜੀ ਕਾਉਂਸਲਿੰਗ ਹੋ ਜਾਣੀ ਹੈ। ਇਹਦੇ ਲਈ ਡਾਕੂਮੈਂਟ ਤੁਹਾਨੂੰ ਫਿਰ ਦੱਸਣਾ ਜੀ ਮੈਂ ਕੀ ਕੀ।
ਹਾਂਜੀ, ਇਸ ਦੇ ਲਈ ਜਿਹੜੇ ਡਾਕੂਮੈਂਟ ਜ਼ਰੂਰੀ ਨੇ ਉਹ ਇਸ ਤਰ੍ਹਾਂ ਹਨ, ਜਿਵੇਂ ਕਿ ਆਪਾਂ ਸਭ ਤੋਂ ਪਹਿਲਾਂ ਜਿਹੜਾ ਡਾਕੂਮੈਂਟ ਚਾਹੀਦਾ, ਜਿਵੇਂ ਤੁਹਾਨੂੰ ਦੱਸ ਕੇ ਹਟਿਆ ਮੈਂ, ਜੇਕਰ 8ਵੀਂ ਪਾਸ ਆ ਬੱਚਾ ਤਾਂ ਉਹ 8ਵੀਂ ਸਰਟੀਫਿਕੇਟ ਲਾਊਗਾ। ਉਸ ਤੋਂ ਬਾਅਦ 10ਵੀਂ ਸਰਟੀਫਿਕੇਟ ਜੀ ਅਤੇ ਜਾਤੀ ਸਰਟੀਫਿਕੇਟ ਜੀ, ਤੀਜੇ ਨੰਬਰ 'ਤੇ ਆਧਾਰ ਕਾਰਡ ਜੀ, ਫਿਰ ਪੰਜਾਬ ਰੈਜ਼ੀਡੈਂਸ, ਉਸ ਤੋਂ ਬਾਅਦ ਆ ਜਾਂਦਾ ਜੀ ਪਾਸਪੋਰਟ ਸਾਈਜ਼ ਫੋਟੋ ਅਤੇ ਈਮੇਲ ID ਅਤੇ ਮੋਬਾਇਲ ਨੰਬਰ, ਯਾਨੀ ਕਿ ਉਹਨੂੰ ਫੋਨ ਆਪਣਾ ਕੋਲ ਚਾਹੀਦਾ ਗਾ ਜਦੋਂ ਫਾਰਮ ਭਰੂਗਾ, ਅਤੇ ਬੈਂਕ ਦੀ ਕਾਪੀ ਨਾਲ ਹੋਣੀ ਚਾਹੀਦੀ ਜੀ, IFSC code ਦੇ ਲਿਖਿਆ ਹੋਣਾ ਚਾਹੀਦਾ, ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਚੱਲਦੇ ਹਾਂ ਆਪਾਂ ਅੱਗੇ ਜੀ, ਅਤੇ ਜੋ ਹੈਗਾ ਕੇਵਲ SC ਦਾ ਆਨਲਾਈਨ ਇਨਕਮ ਸਰਟੀਫਿਕੇਟ। ਜੇਕਰ SC candidate ਆ, ਉਹਨਾਂ ਨੂੰ ਇਨਕਮ ਸਰਟੀਫਿਕੇਟ ਦੀ ਲੋੜ ਪਊਗੀ, ਠੀਕ ਆ ਜੀ। ਜਨਰਲ ਨੂੰ ਲੋੜ ਨਹੀਂ, OBC ਨੂੰ ਨਹੀਂ। ਅਤੇ ਉਸ ਤੋਂ ਬਾਅਦ ਗੱਲ ਕਰੀਏ, ਜੇਕਰ ਵਿਦਿਆਰਥੀ ਕੋਲ 8ਵੀਂ ਜਾਂ 12ਵੀਂ ਸਰਟੀਫਿਕੇਟ ਹੈ, ਉਹ ਵੀ ਜ਼ਰੂਰ ਲੈ ਕੇ ਆਉਣ। ਜਿਵੇਂ ਤੁਹਾਨੂੰ ਦੱਸਿਆ ਸੀ ਮੈਂ, 8ਵੀਂ ਕੀਤੀ ਸਰਟੀਫਿਕੇਟ ਜ਼ਰੂਰ ਲੈ ਕੇ ਆਓ। ਕਈ ਟ੍ਰੇਡਾਂ ਹੀ ਹੁੰਦੀਆਂ ਨੇ ਜਿਹੜੀਆਂ 8ਵੀਂ ਬੇਸ 'ਤੇ ਹੁੰਦੀਆਂ ਨੇ, ਠੀਕ ਹੈ ਜੀ। ਜਿਵੇਂ ਤੁਹਾਨੂੰ ਦੱਸਿਆ ਸੀ, ਆਖਰੀ ਮਿਤੀ 1 ਜੁਲਾਈ 2024 ਹੈ ਜੀ, ਠੀਕ ਹੈ ਜੀ। ਤਾਂ ਹੁਣ ਗੱਲ ਕਰਾਂਗੇ ਇਹ ਕਿਸ ਤਰ੍ਹਾਂ ਅਪਲਾਈ ਕਰੋਗੇ ਦੋਸਤੋ, ਇਹ ਤੁਹਾਨੂੰ ਦੱਸ ਹੀ ਦਿੱਤਾ ਮੈਂ। ਤਾਂ ਜੇਕਰ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਮੋਬਾਈਲ ਦੇ ਵਿੱਚ ਦੱਸਿਆ ਜਾਵੇ ਕਿਸ ਤਰ੍ਹਾਂ ਅਪਲਾਈ ਕਰੋ, ਉਹਦੇ ਲਈ ਆਪਾਂ ਅਲੱਗ ਤੋਂ ਵੀਡੀਓ ਬਣਾ ਕੇ ਲੈ ਕੇ ਆਵਾਂਗੇ। ਅੱਜ ਦਾ ਆਪਣਾ ਮਕਸਦ ਸੀਗਾ ਤੁਹਾਨੂੰ ਦੱਸਣਾ ਕਿ ITI admission ਚੱਲ ਰਹੀ ਹੈ, ਕੀ ਕੀ ਡਾਕੂਮੈਂਟ ਚਾਹੀਦੇ ਨੇ ਜੀ, ਕਿਸ ਤਰ੍ਹਾਂ ਤੁਸੀਂ ਇਹ ਜਿਹੜੀ ਫਾਰਮ ਭਰ ਸਕਦੇ ਹੈਗੇ ਹੋ ਜੀ, ਠੀਕ ਹੈ ਜੀ। ਉਮੀਦ ਕਰਦਾ ਮੇਰੇ ਵੱਲੋਂ ਦਿੱਤੀ ਜਾਣਕਾਰੀ ਤੋਂ ਸੰਤੁਸ਼ਟ ਹੋਵੋਗੇ ਦੋਸਤੋ। ਇਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਰ ਦਿਓ ਸ਼ੇਅਰ ਚੱਜ ਕੇ, ਠੀਕ ਹੈ ਜੀ। ਵੀਡੀਓ ਨੂੰ ਪੂਰਾ ਦੇਖਿਆ ਕਰੋ ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਤਾਂ ਵੀਡੀਓ ਦੇਖਣ ਲਈ ਧੰਨਵਾਦ ਜੀ।